ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਪਿਆਰ ਸਤਿਕਾਰ ਦਾ ਸਬੂਤ ਦਈਏ, ਨਵੇਂ ਇਤਿਹਾਸ ਦੇ ਨਾਲ ਜੁੜਨਾ ਸ਼ੁਰੂ ਕਰੀਏ। ਇਤਿਹਾਸ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ। ਜਿਸ ਵੇਲੇ ਨਾਦਰ ਸ਼ਾਹ ਆਪਣੇ ਪੰਜਾਬ ਨੂੰ ਲੁੱਟ ਕੇ, ਦਿੱਲੀ ਨੂੰ ਲੁੱਟ ਕੇ, ਲਾਗੇ ਪਾਸੇ ਦੀਆਂ ਰਿਆਸਤਾਂ ਨੂੰ ਲੁੱਟ ਕੇ ਇਹ ਪੰਜਾਬ ਦੇ ਵਿੱਚ ਦੀ ਵਾਪਸ ਲੰਘਦਾ ਸੀ, ਤੇ ਜਿਹੜੇ ਸਿੰਘ ਸੂਰਮੇ ਸਨ ਹਵਾ ਦੇ ਵੇਗ ਵਾਂਗੂ ਆਉਂਦੇ ਸਨ ਤੇ ਹਨੇਰੀ ਵਾਂਗੂ ਲੁੱਟ ਕੇ ਉਹਦਾ ਸਮਾਨ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਚੈਨ ਨਾਲ ਨਹੀਂ ਸੀ ਬੈਠਣ ਦਿੰਦੇ। ਔਰ ਨਾਦਰ ਸ਼ਾਹ ਲਾਹੌਰ ਦੇ ਵਿੱਚ ਜਾ ਕੇ ਜ਼ਕਰੀਆ ਖਾਨ ਨੂੰ ਪੁੱਛਦਾ ਹੈ ਕਿ ਕੌਣ ਨੇ ਜਿਹੜੇ ਮੇਰਾ ਸਾਰਾ ਲੁੱਟਿਆ ਸਮਾਨ ਮੇਰੇ ਕੋਲੋਂ ਲੁੱਟ ਕੇ ਹਰਨ ਹੋ ਜਾਂਦੇ ਨੇ, ਕਿੱਥੇ ਰਹਿੰਦੇ ਨੇ, ਘਰ ਘਾਟ ਕਿੱਥੇ ਉਹਨਾਂ ਦੇ, ਕਿਸ ਤਰੀਕੇ ਦੇ ਨਾਲ ਇਹ ਕੰਮ ਕਰਦੇ ਨੇ, ਇਤਨਾ ਜੋਸ਼ ਕਿਉਂ ਉਹਨਾਂ ਦੇ ਵਿੱਚ? ਸੋ ਗੁਰੂ ਸਵਾਰਿਓ, ਜ਼ਕਰੀਆ ਖਾਨ ਨੇ ਪ੍ਰੈਕਟੀਕਲੀ ਕਰਕੇ ਵਿਖਾਇਆ ਸੀ ਔਰ ਅੱਜ ਆਪ ਜੀ ਦੇ ਨਾਲ ਸਾਂਝ ਪਾਈਏ ਇਤਿਹਾਸ ਭੇਟ। ਕਹਿਣ ਲੱਗਾ ਕਿ ਘੋੜੀਆਂ ਦੀਆਂ ਕਾਠੀਆਂ ਤੇ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਇਹਨਾਂ ਦੇ ਘਰ ਨੇ, ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਸੌਂਦੇ ਬਹਿੰਦੇ ਤੁਰਦੇ ਫਿਰਦੇ ਨੇ, ਖਾਣਾ ਇਹਨਾਂ ਦਾ ਭੁੱਜੇ ਛੋਲੇ ਕੰਦ ਮੂਲ ਜੋ ਵੀ ਮਿਲ ਜਾਏ ਛਕ ਛਕਾ ਲੈਂਦੇ ਨੇ, ਉਸੇ 'ਚ ਸ਼ੁਕਰ ਕਰਦੇ ਨੇ ਔਰ ਇਹਨਾਂ ਦਾ ਕੋਈ ਅਸਲੀ ਪੱਕਾ ਥਾਂ ਟਿਕਾਣਾ ਨਹੀਂ, ਜੰਗਲਾਂ ਦੇ ਵਿੱਚ ਵਿਚਰਦੇ ਨੇ। ਉਸ ਅਕਾਲ ਪੁਰਖ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਉਹਦੀ ਮੌਜ ਦੇ ਵਿੱਚ ਰਹਿੰਦੇ ਨੇ। ਤੇ ਜਦੋਂ ਇਹ ਸਾਰੀਆਂ ਗੱਲਾਂ ਨਾਦਰ ਸ਼ਾਹ ਨੇ ਸੁਣੀਆਂ ਤੇ ਜ਼ਕਰੀਆ ਖਾਨ ਨੂੰ ਕਹਿਣ ਲੱਗਾ, ਅਜੀ ਕੌਮ ਬੂਏ ਬਾਦਸ਼ਾਹੀ ਮੈਂ ਆਇਦ, ਅਰਥਾਤ ਇਹਨਾਂ ਪਾਸੋਂ ਬਾਦਸ਼ਾਹੀ ਦੀ ਬੂ ਆਉਂਦੀ ਹੈ। ਸੋ ਪਿਆਰਿਓ, ਵਾਕਿਆ ਹੀ ਉਸ ਵੇਲੇ ਦੇ ਸਿੰਘਾਂ ਨੇ ਬਾਦਸ਼ਾਹੀ ਦਾ ਛਤਰ ਝੁਲਾਇਆ, ਚਾਲੀ ਸਾਲ ਰਾਜ ਕੀਤਾ ਤੇ ਹਰ ਪਰਜਾ ਨੂੰ, ਦੁਖੀ ਨੂੰ ਸਹੂਲਤ ਮਿਲੀ, ਅੱਜ ਵਰਗਾ ਨਿਜ਼ਾਮ ਨਹੀਂ ਸੀ। ਸੋ ਇਹ ਵਿਚਾਰ ਸੰਸਾਰ ਦਾ ਇੱਕ ਬਦਨਾਮ ਲੁਟੇਰਾ ਨਾਦਰ ਸ਼ਾਹ ਦੀ ਭਵਿੱਖਬਾਣੀ ਕਿ ਅਜਿਹੀ ਕੌਮ ਨੂੰ ਜਿੱਤਣਾ ਆਸਾਨ ਨਹੀਂ ਜਿਸ ਨੂੰ ਖੁਦਾ ਦਾ ਤਕੀਆ ਆਸਰਾ ਹੋਵੇ।
ਨਾਦਰ ਸ਼ਾਹ ਚੇਤਾਵਨੀ ਦੇ ਕੇ ਆਪ ਤਾਂ ਆਪਣੇ ਦੇਸ਼ ਮੁੜ ਗਿਆ, ਪਰ ਇੱਧਰ ਜ਼ਕਰੀਆ ਖਾਨ ਦੀ ਨੀਂਦਰ ਹਰਾਮ ਹੋ ਗਈ। ਉਸ ਨੂੰ ਦਿਨ ਰਾਤ ਇਹੀ ਚਿੰਤਾ ਲੱਗੀ ਰਹਿੰਦੀ ਕਿ ਪਤਾ ਨਹੀਂ ਕਦੋਂ ਤੇ ਕਿਸ ਸਮੇਂ ਸਿੱਖ ਉਸ ਪਾਸੋਂ ਹਕੂਮਤ ਖੋਹ ਲੈਣਗੇ। ਨਾਦਰ ਸ਼ਾਹ ਦੇ ਸ਼ਬਦ ਉਹਨਾਂ ਦੇ ਕੰਨਾਂ ਵਿੱਚ ਦਿਨ ਰਾਤ ਗੂੰਜਦੇ ਰਹਿੰਦੇ ਕਿ ਇਹਨਾਂ ਪਾਸੋਂ ਬਾਦਸ਼ਾਹੀ ਦੀ ਬੂ ਆਉਂਦੀ ਹੈ, ਅਜਿਹੀ ਕੌਮ ਨੂੰ ਜਿੱਤਣਾ ਆਸਾਨ ਨਹੀਂ। ਇਹ ਚਿੰਤਾ ਤੋਂ ਛੁਟਕਾਰਾ ਪਾਉਣ ਲਈ ਉਸਨੇ ਫੈਸਲਾ ਕੀਤਾ ਕਿ ਹਰ ਹਾਲਤ ਵਿੱਚ ਸਿੱਖਾਂ ਦਾ ਖੁਰਾ ਖੋਜ ਮਿਟਾ ਕੇ ਹੀ ਦਮ ਲਵੇਗਾ। ਉਸਨੇ ਆਪਣੇ ਚੌਧਰੀਆਂ, ਮੁਕੱਦਮਾਂ ਤੇ ਫੌਜਦਾਰਾਂ ਨੂੰ ਵਿਸ਼ੇਸ਼ ਹੁਕਮ ਦੇ ਕੇ ਭੇਜਿਆ ਕਿ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਵੇ, ਜਿੱਥੇ ਵੀ ਸਿੱਖ ਮਿਲਦੇ ਨੇ ਉਹਨਾਂ ਦੇ ਸਿਰ ਵੱਢ ਕੇ ਲਿਆਂਦੇ ਜਾਣ, ਜਾਇਜ਼ ਨਜਾਇਜ਼ ਤਰੀਕੇ ਵਰਤਣ ਤੇ ਉਹਨਾਂ ਦਾ ਜਿਊਣਾ ਹਰਾਮ ਕਰ ਦੇਣ। ਕਿਉਂਕਿ ਉਸ ਵੇਲੇ ਜਦੋਂ ਸਿੱਖਾਂ ਦੇ ਸਿਰਾਂ ਦੇ ਪਿਆਰਿਓ ਮੁੱਲ ਸ਼ੁਰੂ ਹੋਏ, ਜ਼ਕਰੀਆ ਖਾਨ ਦਾ ਹੁਕਮ ਅਤੇ ਅਧਿਕਾਰ ਪ੍ਰਾਪਤ ਕਰਕੇ ਉਸ ਦੀ ਖੁਸ਼ਨੁਦੀ ਕਰਨ ਲਈ ਚੌਧਰੀਆਂ, ਮੁਕੱਦਮਾਂ ਤੇ ਫੌਜਦਾਰਾਂ ਨੇ ਸਿੱਖਾਂ ਤੇ ਜ਼ੁਲਮ ਢਾਉਣ ਦੀ ਇੰਤਹਾ ਕਰ ਦਿੱਤੀ। ਜਿੱਥੇ ਕਿਤੇ ਵੀ ਕੋਈ ਸਿੱਖ ਮਿਲਦਾ, ਉਸ ਨੂੰ ਉੱਥੇ ਹੀ ਕਤਲ ਕਰ ਦਿੱਤਾ ਜਾਂਦਾ। ਸਿੱਖਾਂ ਦੇ ਸਿਰਾਂ ਦਾ ਮੁੱਲ ਵਧਾ ਕੇ ਅੱਸੀ ਰੁਪਏ ਕਰ ਦਿੱਤਾ। ਹੁਣ ਜਿਹੜੇ ਖਾਲਸੇ ਸਿੰਘ ਸੀ ਉਹ ਜੰਗਲਾਂ ਦੇ ਵਿੱਚ ਪਹੁੰਚ ਗਏ, ਰੇਗਿਸਤਾਨਾਂ ਵਿੱਚ ਪਹੁੰਚ ਗਏ, ਘਰਾਂ ਦੇ ਵਿੱਚ ਬਹੁਤ ਘੱਟ ਮਿਲਦੇ। ਹੁਣ ਲੋਕਾਂ ਨੇ, ਲਾਲਚੀ ਲੋਕਾਂ ਨੇ ਲੜਕੀਆਂ ਦੇ ਸਿਰ ਕਤਲ ਕਰਕੇ ਲਾਹੌਰ ਦਰਬਾਰ ਵਿੱਚ ਪੇਸ਼ ਕਰਨੇ ਸ਼ੁਰੂ ਕਰ ਦਿੱਤੇ। ਪਰ ਇੱਕ ਗੱਲ ਇਸ ਦੀ ਮੈਂ ਤਾਰੀਫ ਵੀ ਕਰਾਂਗਾ ਕਿ ਉੱਥੋਂ ਦੇ ਜ਼ਕਰੀਆ ਖਾਨ ਨਵਾਬ ਨੇ ਜਦੋਂ ਦੇਖਿਆ ਕਿ ਮੂੰਹ ਦੇ ਉੱਤੇ ਦਾੜ੍ਹੀ ਨਹੀਂ, ਸਿਰ ਤੇ ਕੇਸ ਨੇ, ਕੰਨਾਂ ਦੇ ਵਿੱਚ ਮੋਰੀਆਂ ਨੇ, ਤੇ ਪਿਆਰਿਓ ਉਹਨੇ ਐਲਾਨ ਕਰ ਦਿੱਤਾ ਕਿ ਜਿਹੜਾ ਵੀ ਕੋਈ ਸ਼ਖਸ ਕੰਨਾਂ ਵਿੱਚ ਮੋਰੀਆਂ, ਮੂੰਹ ਤੇ ਦਾੜ੍ਹੀ ਨਹੀਂ, ਸਿਰ ਤੇ ਕੇਸ ਨਹੀਂ ਲਿਆਵੇਗਾ, ਉਸ ਨੂੰ ਇਨਾਮ ਪ੍ਰਾਪਤ ਨਹੀਂ ਹੋਵੇਗਾ। ਭਾਵ ਉਸ ਦਾ ਇਹ ਸੀ ਕਿ ਇਹ ਲੜਕੀਆਂ ਦੇ, ਜਨਾਨੀਆਂ ਦੇ ਸਿਰ ਨੇ, ਇਹ ਜਨਾਨੀਆਂ ਦੇ ਸਿਰ ਕਤਲ ਕਰਕੇ ਲਿਆ ਰਹੇ ਨੇ ਤੇ ਮੁੱਲ ਵੱਟ ਰਹੇ ਨੇ। ਉਸ ਵੇਲੇ ਪਿਆਰਿਓ ਜਿਹੜੇ ਸਾਡੀ ਕੌਮ ਦੇ ਵਿੱਚ ਬੁਜ਼ਦਿਲ ਲੋਕ ਸਨ, ਜਿਨ੍ਹਾਂ ਦੇ ਵਿੱਚ ਹਿੰਮਤ ਨਹੀਂ ਸੀ, ਉਹਨਾਂ ਨੇ ਕੰਨਾਂ ਦੇ ਵਿੱਚ ਨੱਤੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਅੱਜ ਵੀ ਸਾਡੇ ਪੁਰਾਣੇ ਬਜ਼ੁਰਗ ਕਈ ਮਿਲ ਜਾਣਗੇ, ਉਹਨਾਂ ਦੇ ਕੰਨਾਂ ਦੇ ਵਿੱਚ ਮੋਰੀਆਂ ਹੋਣਗੀਆਂ, ਨੱਥ ਨੱਕ ਦੇ ਵਿੱਚ ਮੋਰੀ ਹੋਵੇਗੀ, ਤੇ ਪਿਆਰਿਓ ਉਹਨਾਂ ਨੂੰ ਨੱਥਾਂ ਵੀ ਪਾਈਆਂ ਜਾਂਦੀਆਂ ਸਨ ਤੇ ਉਹਨਾਂ ਦੇ ਕੰਨਾਂ ਦੇ ਵਿੱਚ ਛੇਕ ਕੇ ਕੇ ਮੁਰਕੀਆਂ ਪਾਈਆਂ ਜਾਂਦੀਆਂ ਸਨ ਤਾਂ ਕਿ ਉਹਨਾਂ ਦਾ ਕਤਲ ਨਾ ਕੀਤਾ ਜਾ ਸਕੇ, ਕਿਉਂਕਿ ਜਦੋਂ ਇਨਾਮ ਹੀ ਨਹੀਂ ਪ੍ਰਾਪਤ ਹੋਣਾ ਤੇ ਫਿਰ ਉਹਦਾ ਕਤਲ ਕਰਨ ਦਾ ਮਤਲਬ ਕੋਈ ਨਹੀਂ।
ਸੋ ਪਿਆਰਿਓ, ਐਸੀ ਸਥਿਤੀ ਵਿਗੜਦੀ ਵਿਗੜਦੀ ਅੱਜ ਦੇ ਹਾਲਾਤ ਵੇਖੋ ਕਿ ਆਮ ਹੀ ਲੋਕ ਕੰਨਾਂ ਦੇ ਵਿੱਚ ਮੋਰੀਆਂ ਕਰਾ ਕੇ ਨੱਤੀਆਂ ਪਾਈ ਫਿਰਦੇ ਨੇ, ਫੈਸ਼ਨੇਬਲ ਬਣੇ ਫਿਰਦੇ ਨੇ, ਬਾਹਰ ਦਾ ਵਿਖਾਵਾ ਕਰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਕੰਮ ਬੁਜ਼ਦਲਾਂ ਦਾ ਹੈ, ਆਮ ਬਹਾਦਰ ਨੌਜਵਾਨਾਂ ਦਾ ਨਹੀਂ। ਸੋ ਉਸ ਵੇਲੇ ਮੜਿਆਲੀ ਦੇ ਚੌਧਰੀ ਮੱਸੇ ਰੰਗੜ ਨੂੰ ਅੰਮ੍ਰਿਤਸਰ ਪੁੱਜ ਅੰਮ੍ਰਿਤ ਸਰੋਵਰ ਨੂੰ ਪੂਰਨ ਤੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਕੇ ਸਿੱਖਾਂ ਦੇ ਹੌਸਲੇ ਢਾਉਣ ਦੀਆਂ ਵਿਸ਼ੇਸ਼ ਹਦਾਇਤਾਂ ਅਤੇ ਅਧਿਕਾਰ ਮਿਲ ਗਏ। ਚੌਧਰੀਆਂ, ਮੁਕੱਦਮਾਂ ਤੇ ਫੌਜਦਾਰਾਂ ਵੱਲੋਂ ਸਿੱਖਾਂ ਦੇ ਸਿਰਾਂ ਦੇ ਗੱਡੇ ਭਰ ਭਰ ਲਾਹੌਰ ਭੇਜੇ ਜਾਣ ਲੱਗ ਪਏ, ਤਾਂ ਜੋ ਜ਼ਕਰੀਆ ਖਾਨ ਨੂੰ ਉਹਨਾਂ ਵੱਲੋਂ ਸਿੱਖਾਂ ਨੂੰ ਖਤਮ ਕੀਤੇ ਜਾਣ ਦੇ ਯਤਨਾਂ ਦਾ ਪਤਾ ਚੱਲਦਾ ਰਹੇ। ਇਸ ਤਰ੍ਹਾਂ ਹੋ ਰਹੇ ਜ਼ੁਲਮ ਦੇ ਸਮੇਂ ਵਿੱਚ ਸਮਾਂ ਟਪਾਉਣ ਲਈ ਸਿੱਖ ਕਾਹਨੂੰਵਾਨ ਦੇ ਜੰਗਲਾਂ ਦੇ ਵਿੱਚ, ਰਾਜਸਥਾਨ ਦੇ ਜੰਗਲਾਂ ਤੇ ਰੇਗਿਸਤਾਨਾਂ ਵਿੱਚ ਛੁਪਣ ਗਾਹਾਂ ਵੱਲ ਨਿਕਲ ਗਏ। ਜਦੋਂ ਮੁਗਲ ਹਾਕਮਾਂ ਨੇ ਸਿੱਖਾਂ ਵੱਲੋਂ ਆਪਣੇ ਜ਼ੁਲਮਾਂ ਦਾ ਕੋਈ ਵੱਡਾ ਵਿਰੋਧ ਹੁੰਦਾ ਨਾ ਵੇਖਿਆ, ਉਹਨਾਂ ਦੇ ਹੌਸਲੇ ਹੋਰ ਵੀ ਵਧ ਗਏ। ਮੱਸਾ ਰੰਗੜ ਦੰਦ ਹੋਇਆ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜ ਗਿਆ ਹੈ ਤੇ ਉਸਨੇ ਅੰਮ੍ਰਿਤ ਸਰੋਵਰ ਪੂਰ ਦਿੱਤਾ, ਹਰਿਮੰਦਰ ਸਾਹਿਬ ਵਿੱਚ ਆਪਣਾ ਦਰਬਾਰ ਲਾ ਲਿਆ। ਉਸਨੇ ਪਵਿੱਤਰ ਸਥਾਨ ਤੇ ਸ਼ਰਾਬ ਦੇ ਦੌਰ ਚਲਾਉਣੇ ਅਤੇ ਕੰਜਰੀਆਂ ਨਚਾਉਣੀਆਂ ਸ਼ੁਰੂ ਕਰ ਦਿੱਤੀਆਂ। ਨੇੜੇ ਤੇੜੇ ਸੂਹ ਲੈਂਦੇ ਸਿੰਘਾਂ ਨੂੰ ਜਦੋਂ ਇਹ ਦੁਖਦਾਈ ਖਬਰ ਹੋਈ, ਬਹੁਤ ਦੁਖੀ ਹੋਏ। ਭਾਈ ਬਲਾਕਾ ਸਿੰਘ ਸਾਂਗਣੇ ਦਾ, ਜਿਸ ਨੇ ਫੈਸਲਾ ਕੀਤਾ ਕਿ ਕਿਸੇ ਨਾ ਕਿਸੇ ਤਰੀਕੇ ਰਾਜਸਥਾਨ ਦੇ ਰੇਗਿਸਤਾਨਾਂ ਵਿੱਚ ਟਿਕੇ ਸਿੰਘਾਂ ਤੱਕ ਦੁਖਦਾਈ ਖਬਰ ਪਹੁੰਚਾਈ ਜਾਏ। ਸੋ ਉਸਨੇ ਹਿੰਮਤ ਕੀਤੀ ਅਤੇ ਜੈਪੁਰ ਦੇ ਰੇਗਿਸਤਾਨਾਂ ਵਿਚਲੀਆਂ ਸਿੱਖਾਂ ਦੀਆਂ ਛੁਪਣਗਾਹਾਂ ਵਿੱਚ ਟਿਕੇ ਜਥੇਦਾਰ ਬੁੱਢਾ ਸਿੰਘ ਜੀ ਦੇ ਜਥੇ ਵਿੱਚ ਜਾ ਪੁੱਜਿਆ। ਸਵੇਰ ਦੇ ਲੱਗੇ ਦੀਵਾਨ ਵਿੱਚ ਕਥਾ ਕੀਰਤਨ ਦੀ ਸਮਾਪਤੀ ਤੋਂ ਬਾਅਦ ਜਥੇ ਦੇ ਇੱਕ ਮੁਖੀ ਭਾਈ ਮਹਿਤਾਬ ਸਿੰਘ ਨੇ ਪੰਜਾਬ ਤੋਂ ਆਏ ਸਿੱਖ ਭਾਈ ਬਲਾਕਾ ਸਿੰਘ ਪਾਸੋਂ ਪੰਜਾਬ ਦੇ ਹਾਲਾਤਾਂ ਬਾਰੇ ਜਾਣਕਾਰੀ ਹਾਸਲ ਕੀਤੀ ਤਾਂ ਉਸ ਦਾ ਦਿਲ ਭਰ ਆਇਆ, ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਨਦੀ ਵਹਿ ਤੁਰੀ। ਕੋਈ ਦੇਰ ਤੱਕ ਉਸ ਦੇ ਮੂੰਹ ਵਿੱਚੋਂ ਕੋਈ ਗੱਲ ਨਾ ਨਿਕਲੀ। ਭਾਈ ਮਹਿਤਾਬ ਸਿੰਘ ਵੱਲੋਂ ਹੌਸਲਾ ਤੇ ਦਿਲਾਸਾ ਦਿੱਤੇ ਜਾਣ ਤੋਂ ਬਾਅਦ ਕਿਸੇ ਤਰ੍ਹਾਂ ਭਾਈ ਬਲਾਕਾ ਸਿੰਘ ਸੰਭਲਿਆ, ਬੋਲਿਆ ਕਿ ਸਿੰਘ ਜੀ, ਕੁਝ ਨਾ ਪੁੱਛੋ ਪੰਜਾਬ ਦੀ ਕੀ ਹਾਲਾਤ ਨੇ, ਦੱਸਦਿਆਂ ਦਿਲ ਫਟਦਾ ਹੈ। ਗਿਆਨੀ ਗਿਆਨ ਸਿੰਘ ਅਨੁਸਾਰ ਭਾਈ ਬਲਾਕਾ ਸਿੰਘ ਨੇ ਦੱਸਿਆ, ਮੱਸਾ ਨਾਮ ਰੰਗੜ ਗੁਰੂ ਕੇ ਹਰਮੰਦਰ ਮੈਂ ਬੈਠਤ ਪਲੰਗ ਪਰ ਨਿਜ ਲਾਏ ਹੈ। ਮੱਸਾ ਨਾਮ ਰੰਗੜ ਗੁਰੂ ਕੇ ਹਰਮੰਦਰ ਮੈਂ ਬੈਠਤ ਪਲੰਗ ਪਰ ਸਭਾ ਨਿਜ ਲਾਏ ਹੈ।
ਦਿਨ ਕੋ ਤੋ ਕਰਾਵੇ ਤਹਾਂ ਕੰਜਰੀ ਕੋ ਨਾਚ ਨਿਤ, ਸੋਵਤ ਨਿਸ਼ਾ ਕੋ ਸੰਗ ਬੇਸਵਾ ਰਖਾਏ ਹੈ। ਉਡਤ ਸ਼ਰਾਬ ਹੈ ਕਬਾਬ ਸਭਾ ਤੁਰਕਣ ਮੇਂ, ਪੀਵਤ ਹੁਕੇ ਵੈ ਥੁਕੇ ਮਨ ਭਾਏ ਹੈ। ਇਹ ਸੁਣ ਭਾਈ ਮਹਿਤਾਬ ਸਿੰਘ ਸਹਿਤ ਦੀਵਾਨ ਵਿੱਚ ਬੈਠੇ ਸਾਰੇ ਸਿੰਘਾਂ ਦਾ ਹਿਰਦਾ ਤੜਪ ਉੱਠਿਆ। ਭਾਈ ਮਹਿਤਾਬ ਸਿੰਘ ਗੁੱਸੇ ਵਿੱਚ ਆ ਗਿਆ। ਉਸ ਨੇ ਭਾਈ ਬਲਾਕਾ ਸਿੰਘ ਨੂੰ ਤਾਨਾ ਮਾਰਦਿਆਂ ਆਖਿਆ, ਇਹ ਸਾਰਾ ਅਪਮਾਨ ਤੇ ਦੁਰਦਸ਼ਾ ਵੇਖ ਤੂੰ ਇੱਥੇ ਨੱਸ ਆਇਆ, ਤੂੰ ਮਰ ਕਿਉਂ ਨਹੀਂ ਗਿਆ ਉੱਥੇ? ਇਹ ਤਾਨਾ ਸੁਣ ਭਾਈ ਬਲਾਕਾ ਸਿੰਘ ਤੜਫ ਉੱਠਿਆ। ਉਸ ਨੇ ਵੀ ਅੱਗੋਂ ਵਿਅੰਗ ਕਰਦਿਆਂ ਆਖਿਆ, ਤੁਮ ਮਰਨੇ ਤੇ ਨੱਠ ਨ ਆਏ, ਉਠ ਕੋ ਦੇਤ ਉਲਾਂਭਾ ਕਾਹੇ, ਉਨਕੋ ਦੇਤ ਉਲਾਂਭਾ ਕਾਹੇ, ਤੁਮ ਤਾਈ ਤੁਰਕਨ ਖਾਨ ਬਚ ਏ, ਤੁਮਰੇ ਜੈਸੇ ਸਭ ਉਠ ਪਏ। ਜਾਨ ਬਚਾਏ ਜਮ ਦੇਸ਼ ਤੁਮ ਆਇਓ ਧਾਈ, ਤੈਸੇ ਹਮ ਤੁਮ ਸਮ ਔਰ ਨਾ ਰਹਾਏ ਹੈ। ਸੋ ਭਾਈ ਬਲਾਕਾ ਸਿੰਘ ਨੇ ਆਖਿਆ ਕਿ ਜੇ ਅਸੀਂ ਮੌਤ ਤੋਂ ਡਰਦੇ ਆ ਗਏ ਹਾਂ ਤੇ ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ, ਤੁਸੀਂ ਕਿਹੜੇ ਡਰ ਤੋਂ ਆਏ ਹੋ? ਭਾਈ ਬਲਾਕਾ ਸਿੰਘ ਨੇ ਦੂਸਰੀ ਗੱਲ ਦੱਸੀ, ਕਹਿਣ ਲੱਗਾ ਜੇ ਅਸੀਂ ਇੱਥੇ ਨਾ ਆਉਂਦੇ, ਉੱਥੇ ਸ਼ਹੀਦ ਹੋ ਜਾਂਦੇ, ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਉੱਥੇ ਬੇਹੁਰਮਤੀ ਹੋਣ ਡਈ ਹੈ? ਸੋ ਦੱਸਣ ਕਰਕੇ ਹੀ ਅਸੀਂ ਸੋਚ ਵਿਚਾਰ ਤੋਂ ਬਾਅਦ ਤੁਹਾਡੇ ਤੱਕ ਆਏ ਹਾਂ। ਤੇ ਸੋ ਇੰਨੀਆਂ ਗੱਲਾਂ ਸੁਣਦਿਆਂ ਭਾਈ ਮਹਿਤਾਬ ਸਿੰਘ ਜੋ ਗੁਰੂ ਕਾ ਸਿੰਘ ਅਖਵਾਉਂਦਾ ਸੀ, ਉਸਨੇ ਅੰਦਰ ਅਣਖ ਜਾਗੀ। ਉਸਨੇ ਆਪਣੇ ਆਪ ਨੂੰ ਲਾਹਨਤਾਂ ਪਵਾਈ, ਤੇਰੇ ਪਵਿੱਤਰ ਗੁਰਧਾਮਾਂ ਦਾ ਅਪਮਾਨ ਹੋ ਰਿਹਾ ਹੈ ਤੇ ਤੂੰ ਆਪਣੀ ਜਾਨ ਬਚਾਉਣ ਖਾਤਰ ਇਹਨਾਂ ਜੰਗਲਾਂ ਰੇਗਿਸਤਾਨਾਂ ਛੁਪਿਆ ਬੈਠਾ ਹੈ। ਕੀ ਤੇਰਾ ਦਿਲ, ਤੇਰੀ ਆਤਮਾ ਤੈਨੂੰ ਵੰਗਾਰਦੀ ਨਹੀਂ? ਕੀ ਤੂੰ ਪਵਿੱਤਰ ਗੁਰਧਾਮਾਂ ਦੇ ਅਪਮਾਨ ਦੁੱਧ ਵਾਂਗ ਪੀ ਜਾਵੇਂਗਾ? ਅੰਦਰਲੀ ਲਾਹਨਤ ਸੁਣ ਡੌਲੇ ਫਰਕਣ ਲੱਗੇ, ਉਹਦੀਆਂ ਅੱਖਾਂ ਵਿੱਚ ਲਾਲੀ ਉਤਰ ਆਈ। ਉਸਨੇ ਉਸੇ ਵੇਲੇ ਮਿਆਨ ਵਿੱਚੋਂ ਕਿਰਪਾਨ ਧੂਹ ਕੇ ਪ੍ਰਣ ਕੀਤਾ, ਜਦੋਂ ਤੱਕ ਹਰਿਮੰਦਰ ਸਾਹਿਬ ਦਾ ਅਪਮਾਨ ਕਰਨ ਵਾਲੇ ਮੱਸੇ ਰੰਗੜ ਦਾ ਸਿਰ ਖਾਲਸਾ ਪੰਥ ਦੇ ਚਰਨਾਂ ਵਿੱਚ ਲਿਆ ਕੇ ਨਹੀਂ ਸੁੱਟੇਗਾ, ਤਦ ਤੱਕ ਅੰਨ ਜਲ ਗ੍ਰਹਿਣ ਨਹੀਂ ਕਰੇਗਾ। ਸੋ ਭਾਈ ਮਹਿਤਾਬ ਸਿੰਘ ਨੇ ਪ੍ਰਣ ਕਰ ਲਿਆ। ਜ਼ੋਰ ਦਾ ਜੈਕਾਰਾ ਗਜਾਇਆ ਏ। ਦੀਵਾਨ ਵਿੱਚ ਜੁੜੇ ਖਾਲਸਾ ਪੰਥ ਪਾਸੋਂ ਆਗਿਆ ਮੰਗੀ ਏ। ਭਾਈ ਮਹਿਤਾਬ ਸਿੰਘ ਦਾ ਜੋਸ਼ ਵੇਖ ਭਾਈ ਸੁੱਖਾ ਸਿੰਘ ਵੀ ਉਹਨਾਂ ਦਾ ਸਾਥ ਦੇਣ ਲਈ ਤਿਆਰ ਹੋ ਗਿਆ। ਸੋ ਆਓ ਪਿਆਰਿਓ, ਪਹਿਲਾਂ ਤਾਂ ਭਾਈ ਮਹਿਤਾਬ ਸਿੰਘ ਦੀ ਆਪਦੀ ਨਾਲ ਗੱਲ ਕੀਤੀ ਜਾਵੇ। ਮਹਿਤਾਬ ਸਿੰਘ ਮੀਰਾਂ ਕੋਟ ਦਾ ਸੀ ਔਰ ਮੀਰਾਂ ਕੋਟ ਦੇ ਚੌਧਰੀ ਦੇ ਨਾਲ ਬੜਾ ਉਹਦਾ ਪਿਆਰ ਸੀ। ਸੋ ਉਹ ਆਪਣਾ ਬੱਚਾ ਉਹਦੇ ਕੋਲ ਛੱਡ ਕੇ ਇਹ ਕੰਮ ਕੀਤਾ ਸੀ। ਸਹਿਜੇ ਸਹਿਜੇ ਹਰ ਭਗਤ ਜੰਡਿਆਲੀਏ ਨੇ ਸੂਹ ਪਹੁੰਚਾਈ ਸੀ। ਉਹਦਾ ਇਤਿਹਾਸ ਅੱਗੇ ਦੱਸਿਆ ਜਾਵੇਗਾ ਕਿ ਮਹਿਤਾਬ ਸਿੰਘ ਦਾ ਪੁੱਤਰ ਸੋਇਆ ਰਾਏ ਸਿੰਘ। ਰਾਏ ਸਿੰਘ ਜਿਹੜਾ ਸੀ ਉਹ ਜ਼ਖਮੀ ਹਾਲਤ ਵਿੱਚ ਮਾਰ ਕੇ ਸੁੱਟ ਗਏ ਸਨ। ਉਹਨਾਂ ਦੇ ਘਰ ਗਾਂਹ ਅੱਗੇ ਪੁੱਤਰ ਪੈਦਾ ਹੋਇਆ ਰਤਨ ਸਿੰਘ ਭੰਗੂ, ਜਿਹੜਾ ਸਾਡੀ ਕੌਮ ਦਾ ਅੱਜ ਬੜਾ ਵੱਡਾ ਲਿਖਾਰੀ ਹੈ, ਜਿਸ ਨੇ ਬੜਾ ਤਗੜਾ ਇਤਿਹਾਸ ਲਿਖਿਆ ਹੈ। ਸੋ ਭਾਈ ਸੁੱਖਾ ਸਿੰਘ ਜਿਹੜਾ ਸੀ ਉਹ ਮਾੜੀ ਕੰਬੋਕਿਆਂ ਤੋਂ ਸੀ। ਇੱਕ ਵੇਲੇ ਐਸਾ ਸਮਾਂ ਆਇਆ ਕਿ ਉਸਨੇ ਜਦੋਂ ਆਪਣੇ ਨਗਰ ਦੇ ਵਿੱਚ ਅੰਮ੍ਰਿਤ ਛਕ ਕੇ ਆਇਆ, ਅੰਮ੍ਰਿਤ ਛਕ ਕੇ ਆਇਆ ਤੇ ਘਰਦਿਆਂ ਨੇ ਕਿਹਾ ਸਿਰ ਦੇ ਕੇਸ ਕਤਲ ਕਰਾ ਲਾ, ਤੇ ਗੁੱਸੇ ਵਿੱਚ ਆਏ ਉਹਨੇ ਖੂਹ ਦੇ ਵਿੱਚ ਛਾਲ ਮਾਰ ਦਿੱਤੀ। ਖਾਲਸੇ ਨੇ ਉਸ ਨੂੰ ਬਚਾਇਆ, ਜੇ ਮਰਨਾ ਹੀ ਹੈ ਤੇ ਕੋਈ ਚੱਜ ਦਾ ਕੰਮ ਕਰਕੇ ਮਰ, ਇਸ ਤਰ੍ਹਾਂ ਨਾ ਮਰ। ਸੋ ਸੁੱਖਾ ਸਿੰਘ ਭਾਈ ਮਹਿਤਾਬ ਸਿੰਘ ਦਾ ਸਾਥੀ ਬਣਿਆ ਹੈ ਔਰ ਦੋਵਾਂ ਨੇ ਥਾਪੜਾ ਲੈ ਕੇ ਖਾਲਸਾ ਪੰਥ ਤੋਂ ਪੰਜਾਬ ਵੱਲ ਨੂੰ ਤੁਰ ਪਏ ਨੇ। ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਨੇ ਭੇਸ ਬਦਲਿਆ, ਹੱਥਾਂ ਵਿੱਚ ਉਹਨਾਂ ਦੇ ਨੇਜੇ ਨੇ, ਤਲਵਾਰਾਂ ਨੇ। ਜਿਸ ਵੇਲੇ ਪੱਟੀ ਦੇ ਮਕਾਮ ਕੋਲ ਪਹੁੰਚਦੇ ਨੇ, ਇੱਥੇ ਪੱਟੀ ਦੀ ਬਾਹਰਲੀ ਜੂਹ ਦੇ ਵਿੱਚ ਜਿਹੜੀ ਰੌੜ ਸੀ, ਉਸ ਰੌੜ ਦੇ ਵਿੱਚ ਠੀਕਰੀਆਂ ਗੋਲ ਕਰਕੇ ਉਹਨਾਂ ਨੇ ਬੋਰੀਆਂ ਦੇ ਵਿੱਚ ਭਰ ਲਈਆਂ ਨੇ, ਕੁਛ ਵਿੱਚ ਪੈਸੇ ਪਾ ਲਏ ਨੇ ਤਾਂ ਕਿ ਛਣਕਾਰ ਦੇ ਨਾਲ ਥੈਲੀਆਂ ਵਿੱਚ ਸਿੱਖਿਆਂ ਦਾ ਹੀ ਭੁਲੇਖਾ ਪਵੇ। ਇਉਂ ਜਾਪੇ ਜਿਵੇਂ ਕਿਸੇ ਪਿੰਡ ਦੇ ਚੌਧਰੀ ਮਾਮਲਾ ਤਾਰਨ ਆਏ ਹੋਏ ਨੇ। ਉਹ ਸਹਿਜੇ ਸਹਿਜੇ ਮੰਜ਼ਲਾਂ ਨੂੰ ਮਾਰਦੇ ਹੋਏ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜ ਗਏ ਨੇ। ਅਰਦਾਸ ਕੀਤੀ ਏ, ਸੱਚੇ ਪਾਤਸ਼ਾਹ, ਤੇਰੇ ਸਿੰਘ ਗੁਰਧਾਮਾਂ ਦੀ ਪਵਿੱਤਰਤਾ ਭੰਗ ਕਰਨ ਵਾਲੇ ਦਾ ਸਿਰ ਉਡਾਉਣ ਦਾ ਪ੍ਰਣ ਕਰਕੇ ਆਏ ਨੇ, ਤੂੰ ਬਲ ਬਖਸ਼ੀਂ, ਸਿਰ ਤੇ ਹੱਥ ਰੱਖੀਂ, ਜਿਸ ਨਾਲ ਤੇਰੇ ਇਹ ਨਾਚੀਜ਼ ਸਿੱਖ ਆਪਣਾ ਪ੍ਰਣ ਪੂਰਾ ਕਰ ਸਕਣ। ਅਰਦਾਸ ਤੋਂ ਬਾਅਦ ਉਹਨਾਂ ਨੂੰ ਇਉਂ ਜਾਪਿਆ ਜਿਵੇਂ ਉਹਨਾਂ ਵਿੱਚ ਅੰਤਾਂ ਦੀ ਸ਼ਕਤੀ ਆ ਗਈ ਹੋਵੇ। ਹੁਣ ਦੁਨੀਆ ਦੀ ਕੋਈ ਤਾਕਤ ਉਹਨਾਂ ਦੇ ਰਾਹ 'ਚ ਰੁਕਾਵਟ ਨਹੀਂ ਖੜ੍ਹੀ ਕਰ ਸਕਦੀ। ਇਸ ਸਮੇਂ ਅਚਾਨਕ ਤੇਜ਼ੀ ਨਾਲ ਹਨੇਰੀ ਚੱਲ ਪਈ। ਸੋਈ ਸਤਿਗੁਰੂ ਬਿਧ ਬਣਾਈ, ਸਿਖਰ ਦੁਪਹਿਰੇ ਮੈਂ ਬਣ ਆਈ, ਵਗੇ ਪਵਨ ਬਹੁ ਘਟਾ ਉਡਨ, ਇਮ ਕਰ ਕੀਨੇ ਮੁਖ ਛਪਨ। ਸੋ ਉਹਨਾਂ ਨੇ ਮੂੰਹ ਢੱਕ ਲਏ, ਉਹਨਾਂ ਹਨੇਰੀ ਦੇ ਮਿੱਟੀ ਘੱਟੇ ਤੋਂ ਬਚਣ ਲਈ ਮੂੰਹ ਢੱਕੇ। ਹੁਣ ਉਹ ਘੋੜੇ ਦੌੜਾਉਂਦੇ ਹਰਿਮੰਦਰ ਸਾਹਿਬ ਪੁੱਜੇ। ਦੋਵੇਂ ਨਿਡਰਤਾ ਨਾਲ ਮੁਸਲਮਾਨੀ ਭੇਸ ਬਣਾਈ। ਇਹ ਗਲ ਕਿਰਪਾਨ ਤੇ ਮੋਢੇ ਤੇ ਨੇਜਾ ਲਟਕਾਈ, ਲਾਚੀ ਬੇਰੀ ਦੇ ਨਾਲ ਆਪਣੇ ਘੋੜੇ ਬੰਨ੍ਹ ਕੇ ਤੇ ਦਰਬਾਰ ਹਰਿਮੰਦਰ ਸਾਹਿਬ ਪਹੁੰਚ ਗਏ ਨੇ। ਮਸਾ ਰੰਗੜ ਸ੍ਰੀ ਹਰਿਮੰਦਰ ਸਾਹਿਬ ਦੇ ਵਿਚਕਾਰ ਬੈਠਾ ਹੁੱਕਾ ਗੁੜਗੁੜਾ ਰਿਹਾ ਸੀ। ਦੋਵਾਂ ਨੇ ਪਹਿਲਾਂ ਰਸਤੇ ਵਿੱਚ ਸਕੀਮ ਬਣਾਈ। ਸੁੱਖਾ ਸਿੰਘ ਮਿਸਤਰੀ ਸਿੰਘ ਸੀ ਤੇ ਉਸਨੇ ਭਾਈ ਮਹਿਤਾਬ ਸਿੰਘ ਤੇ ਦੋਵੇਂ ਵਿਚਾਰਾਂ ਕਰਦੇ ਨੇ। ਕਹਿੰਦਾ ਕਿ ਮੈਂ ਆਇਰਨ ਤੇ ਹਥੌੜਾ ਬੜਾ ਚਲਾਉਣਾ ਜਾਣਦਾ ਹੈ, ਤੇ ਕਹਿਣ ਲੱਗਾ ਕੋਈ ਗੱਲ ਨਹੀਂ, ਅੱਗੋਂ ਸੰਭਾਲਣਾ ਮੈਂ ਵੀ ਜਾਣਦਾ ਹਾਂ। ਸੋ ਕਹਿਣ ਦਾ ਭਾਵ ਕਿ ਉਹਨਾਂ ਨੇ ਆਪਣੀ ਵਿਉਂਤ ਦੇ ਨਾਲ ਹਰਿਮੰਦਰ ਸਾਹਿਬ ਦੇ ਵਿੱਚ ਅੱਗੇ ਪਹੁੰਚ ਗਏ ਨੇ। ਜਿਸ ਮੰਜੇ ਦੇ ਉੱਤੇ ਹੁੱਕਾ ਗੁੜਗੁੜਾ ਰਿਹਾ ਸੀ, ਉਹਦੇ ਆਸ-ਪਾਸ ਬੈਠੇ ਦਰਬਾਰੀ ਨਸ਼ੇ ਵਿੱਚ ਗੜੁੱਚ ਝੂਮ ਰਹੇ ਸਨ, ਨਾਚੀਆਂ ਨੱਚ ਰਹੀਆਂ ਸੀ। ਦੋਵਾਂ ਬਹਾਦਰਾਂ ਨੇ ਅੱਗੇ ਹੋ ਥੈਲੀਆਂ ਮੱਸੇ ਰੰਗੜ ਦੇ ਮੰਜੇ ਦੇ ਥੱਲੇ ਸੁੱਟੀਆਂ। ਜਿਸ ਵੇਲੇ ਧੌਣ ਨਵਾ ਕੇ ਉਸਨੇ ਉਹ ਮਾਇਆ ਨੂੰ ਵੇਖਣ ਲੱਗਾ ਥੈਲੀਆਂ ਨੂੰ, ਤੇ ਪਿਆਰਿਓ ਉਸੇ ਵੇਲੇ ਮਹਿਤਾਬ ਸਿੰਘ ਨੇ ਬਿਜਲੀ ਦੀ ਫੁਰਤੀ ਦੇ ਨਾਲ ਕਿਰਪਾਨ ਕੱਢ ਉਸ ਦੀ ਗਰਦਨ ਤੇ ਮਾਰੀ, ਜਿਸ ਨਾਲ ਉਹਦਾ ਸਿਰ ਧੜ ਨਾਲੋਂ ਅਲੱਗ ਹੋ ਕੇ ਦੂਰ ਡਿੱਗਿਆ। ਭਾਈ ਸੁੱਖਾ ਸਿੰਘ ਨੇ ਫੁਰਤੀ ਨਾਲ ਨੇਜਾ ਮਾਰ ਉਸ ਵਿੱਚ ਮੱਸੇ ਰੰਗੜ ਦਾ ਸਿਰ ਟੰਗ ਲਿਆ। ਤੇਜ਼ੀ ਨਾਲ ਦੋਵੇਂ ਸਿੰਘ ਜੈਕਾਰੇ ਗਜਾਉਂਦੇ ਹੋਏ ਬਾਹਰ ਨੂੰ ਦੌੜ ਪਏ। ਅਚਾਨਕ ਹੋਏ ਹਮਲੇ ਨੇ ਦਰਬਾਰੀਆਂ ਦੇ ਹੋਸ਼ ਉਡਾ ਦਿੱਤੇ। ਜਦੋਂ ਤੱਕ ਉਹਨਾਂ ਨੂੰ ਕੁਝ ਸਮਝ ਆਉਂਦਾ, ਸੰਭਲਦੇ, ਉਦੋਂ ਤੱਕ ਲਾਚੀ ਬੇਰੀ ਤੱਕ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਪਹੁੰਚੇ। ਅੱਗੇ ਪਹਿਰੇਦਾਰ ਉਹਨਾਂ ਨੂੰ ਰੋਕ ਕੇ ਕਹਿਣ ਲੱਗੇ, ਮਾਮਲਾ ਤਾਰ ਰਹੇ ਹੋ? ਕਹਿੰਦੇ ਤਾਰ ਰਹੇ ਹਾਂ। ਕਹਿੰਦੇ ਸਾਡਾ ਨਾਮ? ਕਹਿੰਦੇ ਬਸ ਉਹ ਅੰਦਰ ਹੀ ਤੁਹਾਡਾ ਨਾਮ ਦੇ ਆਏ ਹਾਂ, ਸਰਾਏ ਬਹਾਦਰ ਤੋਂ ਜਾ ਕੇ ਪ੍ਰਾਪਤ ਕਰ ਸਕਦੇ ਹੋ। ਅੰਮ੍ਰਿਤਸਰ ਤੋਂ ਬਾਵਦਾਈ ਘੋੜੇ ਦੌੜਾ ਰਾਜਸਥਾਨ ਵਿੱਚ ਰੇਗਿਸਤਾਨਾਂ ਵਿੱਚ ਪੁੱਜੇ, ਜਿੱਥੇ ਖਾਲਸੇ ਨੇ ਡੇਰੇ ਲਾਏ ਹੋਏ ਸਨ। ਜੈਕਾਰਾ ਗਜਾਉਂਦਿਆਂ ਉਹਨਾਂ ਮੱਸੇ ਰੰਗੜ ਦਾ ਸਿਰ ਖਾਲਸਾ ਪੰਥ ਦੇ ਚਰਨਾਂ ਵਿੱਚ ਰੱਖਿਆ। ਭਾਈ ਮਹਿਤਾਬ ਸਿੰਘ ਨੇ ਆਪਣਾ ਪ੍ਰਣ ਪੂਰਾ ਕਰਕੇ ਅੰਨ ਜਲ ਗ੍ਰਹਿਣ ਕੀਤਾ। ਜਿਸ ਬਹਾਦਰੀ ਨਾਲ ਸਿੰਘ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਗਏ, ਉਸ ਨਾਲ ਮੁਗਲ ਫੌਜੀਆਂ ਵਿੱਚ ਹਫੜਾ ਦਫੜੀ ਮਚ ਗਈ, ਸਹਿਮ ਫੈਲ ਗਿਆ। ਸੁੱਤੇ ਸੁੱਤੇ ਹੀ ਸਿੱਖ ਆਣ ਪਏ, ਸਿੱਖ ਆ ਪਏ ਬੜਬੜਾਉਂਦੇ, ਉੱਠਦੇ ਨੱਸ ਪੈਂਦੇ। ਸੋ ਇਸ ਤਰ੍ਹਾਂ ਕਰਕੇ ਦੋਵਾਂ ਯੋਧਿਆਂ ਨੇ ਬਦਲਾ ਲਿਆ ਔਰ ਮੱਸੇ ਰੰਗੜ ਦਾ ਸਿਰ ਲਾਹ ਕੇ ਉਹ ਬੁੱਢਾ ਜੋਹੜ ਪਹੁੰਚ ਗਏ। ਪਿਆਰਿਓ, ਜਿਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਅੱਜ, ਸਤਿਗੁਰੂ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਬਖਸ਼ਿਸ਼ ਹੋਵੇ ਤੇ ਖਾਲਸਾ ਜਿਹੜਾ ਹੈ ਕੀ ਨਹੀਂ ਕਰ ਸਕਦਾ। ਅੱਜ ਵੀ ਸਮੇਂ ਦੀ ਲੋੜ ਜਿਹੜੀ ਹੈ ਕੌਮ ਨੂੰ ਮੰਗਾਰਦੀ ਹੈ। ਕੌਮ ਉਸੇ ਤਰ੍ਹਾਂ ਹੀ ਸੁੱਖਾ ਸਿੰਘ, ਮਹਿਤਾਬ ਸਿੰਘ ਪੈਦਾ ਹੋਣਗੇ, ਫਿਰ ਜਾ ਕੇ ਸਾਡੀ ਕੌਮ ਦੇ ਮਸਲੇ ਹੱਲ ਹੋਣਗੇ। ਸੋ ਆਓ ਗੱਜ ਕੇ ਫਤਿਹ ਗਜਾਈਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਮਿਹਰ ਭਰਿਆ ਹੱਥ ਰੱਖ ਕੇ ਸਾਡੇ ਸਿਰ ਦੇ ਉੱਤੇ ਸਾਡਾ ਮਾਣ ਸਤਿਕਾਰ ਵਧਾਉਂਦੇ ਰਿਹਾ ਕਰੋ, ਤਾਂ ਕਿ ਵੱਧ ਤੋਂ ਵੱਧ ਆਪ ਜੀ ਦੇ ਨਾਲ ਸਾਂਝ ਪਾਈ ਜਾ ਸਕੇ। ਸੋ ਆਓ ਜੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।